3-4 ਕੁ ਮਿੰਟ ਇਸ ਵੀਡੀਓ ਲਈ ਜ਼ਰੂਰ ਕੱਢਿਓ, ਕਿਉਂਕਿ ਇਸ ਵੀਡੀਓ ਵਿੱਚ ਅਸੀਂ ਦੁਬਾਰਾ ਤੋਂ ਫਿਰ ਤੁਹਾਨੂੰ ਸੈਰ ਕਰਾਉਂਦੇ ਹਾਂ ਪਿੰਡਾਂ ਦੀ, ਪਿੰਡਾਂ ਵਿੱਚ ਬੀਤੇ ਹੋਏ ਉਹਨਾਂ ਵੇਲਿਆਂ ਦੀ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਇਸ ਵੀਡੀਓ ਵਿੱਚ ਲੈ ਕੇ ਆਇਆ ਗੁਰਸੇਵਕ ਸਿੰਘ ਬੀੜ ਦੀ ਲਿਖੀ ਰਚਨਾ, ਜਿਸ ਰਚਨਾ ਦੇ ਵਿੱਚ ਲਿਖਾਰੀ ਨੇ ਜਿਹੜਾ ਜ਼ਿਕਰ ਕੀਤਾ ਹੈ, ਉਹਨਾਂ ਸਮਿਆਂ ਦਾ ਜ਼ਿਕਰ ਕੀਤਾ ਜੋ ਸਮੇਂ ਅਸੀਂ ਸਭ ਨੇ ਹੰਢਾਏ ਨੇ। ਉਹਨਾਂ ਸਮਿਆਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਾਡੀਆਂ ਖੇਡਾਂ ਹੋਇਆ ਕਰਦੀਆਂ ਸੀ, ਕਿਸ ਤਰ੍ਹਾਂ ਦੀਆਂ ਬਿਮਾਰੀਆਂ ਹੋਇਆ ਕਰਦੀਆਂ ਸੀ ਤੇ ਕਿਸ ਤਰ੍ਹਾਂ ਦੀ ਸਾਡੀ ਖੁਰਾਕ ਹੋਇਆ ਕਰਦੀ ਸੀ, ਕੀ ਸਕੂਲ ਜਾਣ ਦਾ ਢੰਗ ਹੁੰਦਾ ਸੀ, ਉਹ ਸਭ ਕੁਝ ਸਾਨੂੰ ਇਸ ਕਵਿਤਾ ਦੇ ਵਿੱਚ, ਇਸ ਰਚਨਾ ਦੇ ਵਿੱਚ ਲਿਖਾਰੀ ਨੇ ਦੱਸਣਾ ਕੀਤਾ ਹੈ। ਸੋ ਦੋਸਤੋ, ਇਸ ਰਚਨਾ ਦੇ ਵਿੱਚ ਵਰਤੇ ਗਏ ਸ਼ਬਦ ਅੱਜ ਦੀ ਜਨਰੇਸ਼ਨ ਵਾਸਤੇ ਬੜੇ ਅਜੀਬ ਜਿਹੇ ਨੇ, ਪਰ ਸਾਡੇ ਲਈ ਉਹ ਆਮ ਸ਼ਬਦ ਨੇ, ਕਿਉਂਕਿ ਅਸੀਂ ਉਹ ਸ਼ਬਦਾਂ ਨਾਲ ਖੇਡੇ ਹੋਏ ਹਾਂ, ਉਹ ਸ਼ਬਦ ਅਸੀਂ ਆਪ ਬੋਲੇ ਸੁਣੇ ਹੋਏ ਨੇ, ਪਰ ਹੁਣ ਦੀ ਜਿਹੜੀ ਪੀੜ੍ਹੀ ਹੈ ਉਹਦੇ ਵਾਸਤੇ ਉਹ ਸ਼ਬਦ ਜ਼ਰੂਰ ਅਨੋਖੇ ਜਿਹੇ ਲੱਗਣਗੇ। ਤਾਂ ਆਓ ਆਪਾਂ ਸੁਣਦੇ ਹਾਂ ਲਿਖਾਰੀ ਨੇ ਕੀ ਲਿਖਿਆ। ਕਹਿੰਦੇ, ਉੱਬੜ ਖੁੱਬੜ ਰਾਹਾਂ ਦੇ ਵਿੱਚ ਇੱਟਾਂ ਰੋੜੇ ਹੁੰਦੇ ਸੀ, ਉੱਬੜ ਖੁੱਬੜ ਰਾਹਾਂ ਦੇ ਵਿੱਚ ਇੱਟਾਂ ਰੋੜੇ ਹੁੰਦੇ ਸੀ, ਸਾਡੀਆਂ ਖੇਡਾਂ ਵਿੱਚ ਤਾਂ ਆੜੀ ਘੁੱਗੂ ਘੋੜੇ ਹੁੰਦੇ ਸੀ। ਨਾ ਕੈਂਸਰ, ਨਾ ਫੈਟੀ ਲੀਵਰ, ਨਾ ਹੀ ਦਿਲ ਦਾ ਦੌਰਾ ਸੀ, ਕਿਸੇ ਕਿਸੇ ਦੇ ਗੜ ਨਿਕਲਦੇ ਜਾਂ ਫਿਰ ਫੋੜੇ ਹੁੰਦੇ ਸੀ। ਨਾ ਰੀਬੌਕ ਤੇ ਨਾ ਲਿਬਰਟੀ, ਨਾ ਜਾਣੂ ਸਾਂ ਐਕਸ਼ਨ ਤੋਂ, ਨਾ ਰੀਬੌਕ ਤੇ ਨਾ ਲਿਬਰਟੀ, ਨਾ ਜਾਣੂ ਸਾਂ ਐਕਸ਼ਨ ਤੋਂ, ਸਾਡੇ ਪੈਰੀਂ ਜੁੱਤੀ ਜਾਂ ਬਸ ਫਿੱਡੇ ਜੋੜੇ ਹੁੰਦੇ ਸੀ। ਨਾ ਬੱਸਾਂ ਨਾ ਜੀਪਾਂ ਕਾਰਾਂ, ਦੂਰੋਂ ਕਦੇ ਜਹਾਜ਼ ਵੇਖਦੇ, ਬਲਦ ਗੱਡੇ ਊਠ ਗੱਡੀ ਜਾਂ ਫਿਰ ਤਾਂਗੇ ਘੋੜੇ ਹੁੰਦੇ ਸੀ। ਮੈਟ ਗਲੀਚੇ ਹੁੰਦੇ ਹੋਣੇ ਟਾਵੇਂ ਘਰੀਂ ਅਮੀਰਾਂ ਦੇ, ਮੈਟ ਗਲੀਚੇ ਹੁੰਦੇ ਹੋਣੇ ਟਾਵੇਂ ਘਰੀਂ ਅਮੀਰਾਂ ਦੇ, ਸਾਡੇ ਤਾਂ ਬਸ ਭੂੰਗ ਪੱਲੀਆਂ ਜਾਂ ਫਿਰ ਦੋੜੇ ਹੁੰਦੇ ਸੀ। ਵਾਟਰ ਕੂਲਰ ਨਾ ਕੈਂਪਰ ਦਾ ਨਾਮ ਕਿਸੇ ਨੇ ਸੁਣਿਆ ਸੀ, ਵਾਟਰ ਕੂਲਰ ਨਾ ਕੈਂਪਰ ਦਾ ਨਾਮ ਕਿਸੇ ਨੇ ਸੁਣਿਆ ਸੀ, ਉਦੋਂ ਤਾਂ ਬਸ ਮੱਟ ਰਿੜਕਣੇ ਮੱਘੀਆਂ ਤੌੜੇ ਹੁੰਦੇ ਸੀ। ਅੱਜ ਦੇ ਵਾਂਗ ਸਕੂਲਾਂ ਦੇ ਵਿੱਚ ਚੜ੍ਹ ਕੇ ਵੈਨੀਂ ਜਾਂਦੇ ਨਾ ਸੀ, ਸਲੇਟ ਫੱਟੀ ਇੱਕ ਕਲਮ ਤੇ ਸਿਆਹੀ ਝੋਲੇ ਚੌੜੇ ਹੁੰਦੇ ਸੀ। ਨਾ ਕ੍ਰਿਕਟ ਨੇ ਪੱਟਿਆ ਸੀ ਕੋਈ, ਨਾ ਫੋਨਾਂ ਦਾ ਚਸਕਾ ਹੀ ਸੀ, ਨਾ ਕ੍ਰਿਕਟ ਨੇ ਪੱਟਿਆ ਸੀ ਕੋਈ, ਨਾ ਫੋਨਾਂ ਦਾ ਚਸਕਾ ਹੀ ਸੀ, ਗੁੱਲੀ ਡੰਡਾ 12 ਡੀਟੀ ਜਾਂ ਬੰਟੇ ਰੋੜੇ ਹੁੰਦੇ ਸੀ। ਅੱਗੇ ਲਿਖਦੇ ਨੇ, ਕਹਿੰਦੇ ਪੀਜ਼ੇ ਬਰਗਰ ਨੂਡਲ ਡੋਸੇ, ਪੀਜ਼ੇ ਬਰਗਰ ਨੂਡਲ ਡੋਸੇ ਸਾਰਿਆਂ ਤੋਂ ਅਣਜਾਣ ਸੀ ਯਾਰੋ, ਗੁਲਗੁਲੇ ਭੂਤ ਪਿੰਨੇ ਮਰੂੰਡੇ ਉਹ ਵੀ ਥੋੜ੍ਹੇ ਹੁੰਦੇ ਸੀ।
ਬਰਤਨ ਮਾਂਜੋ, ਝਾੜੂ ਮਾਰੋ, ਸਜ਼ਾ ਹੋ ਗਈ ਅੱਜ ਕੱਲ੍ਹ ਤਾਂ। ਸਾਡੇ ਵੇਲੇ ਮੂੰਹ ਕਾਲਾ ਕਰਨਾ ਜਾਂ ਫਿਰ ਕੋਰੜੇ ਹੁੰਦੇ ਸੀ। ਕਹਿੰਦੇ, ਗਾਜਰਾਂ ਸ਼ਲਗਮ ਬੇਰ ਮਲ੍ਹਿਆਂ ਦੇ, ਕਦੇ ਚੂਪਦੇ ਗੰਨੇ ਪੱਟ ਕੇ। ਗਾਜਰਾਂ ਸ਼ਲਗਮ ਬੇਰ ਮਲ੍ਹਿਆਂ ਦੇ, ਕਦੇ ਚੂਪਦੇ ਗੰਨੇ ਪੱਟ ਕੇ। ਮੁੰਜ ਦਿਆਂ ਮੰਜਿਆਂ ਤੇ ਗੁਰਸੇਵਕ ਪਏ ਘੁਰਾੜੇ ਹੁੰਦੇ ਸੀ, ਪਏ ਘੁਰਾੜੇ ਹੁੰਦੇ ਸੀ। ਜੀ ਹਾਂ ਦੋਸਤੋ, ਇਹ ਸੱਚ ਹੈ ਕਿ ਇਸ ਰਚਨਾ ਦੇ ਵਿੱਚ ਜੋ ਸ਼ਬਦ ਆਏ ਨੇ, ਉਹ ਸਾਨੂੰ ਕਾਫੀਆਂ ਨੂੰ ਇਹ ਗੱਲਾਂ ਦਾ ਪਤਾ ਹੈ, ਇਹ ਸ਼ਬਦਾਂ ਦਾ ਪਤਾ ਹੈ। ਜਿਵੇਂ ਮੁੰਜ ਦੇ ਮੰਜੇ, ਭੂਤ ਪਿੰਨੇ, ਮਰੂੰਡੇ, ਇਹ ਕੀ ਨੇ ਜਿਨ੍ਹਾਂ ਨੇ ਅਸੀਂ ਸਾਰਿਆਂ ਨੇ ਖਾਧੇ ਨੇ ਜਾਂ ਵਰਤੇ ਨੇ, ਸਾਨੂੰ ਪਤਾ ਹੈ, ਪਰ ਅੱਜ ਦੀ ਪਨੀਰੀ ਇਹਨਾਂ ਚੀਜ਼ਾਂ ਤੋਂ ਅਣਜਾਣ ਹੈ। ਸੋ ਆਓ, ਨਵੀਂ ਪਨੀਰੀ, ਨਵੇਂ ਬੱਚੇ ਇਹਨਾਂ ਚੀਜ਼ਾਂ ਨੂੰ ਸੁਣ ਕੇ, ਸਿੱਖ ਕੇ ਆਨੰਦ ਵੀ ਮਾਣਦੇ ਨੇ, ਮਨੋਰੰਜਨ ਵੀ ਕਰਦੇ ਨੇ ਤੇ ਉਹਨਾਂ ਨੂੰ ਵੀ ਆਪਾਂ ਸਿਖਾਈਏ, ਕਿਉਂਕਿ ਉਹ ਬੜਾ ਇੰਟਰਸਟਡ ਨੇ ਇਹ ਚੀਜ਼ਾਂ ਜਾਣਨ ਦੇ ਵਿੱਚ ਕਿ ਸਾਡੇ ਵੇਲੇ ਕਿੱਦਾਂ ਦਾ ਖਾਣਾ ਪੀਣਾ, ਕਿੱਦਾਂ ਦਾ ਸਮਾਂ ਹੁੰਦਾ ਸੀ। ਇਸ ਕਰਕੇ ਆਓ ਆਪਾਂ ਆਪਣਾ ਵੀ ਇੰਜੋਏ ਕਰੀਏ ਤੇ ਬੱਚਿਆਂ ਨੂੰ ਦੱਸ ਕੇ ਉਹਨਾਂ ਦਾ ਵੀ ਇੰਜੋਏ ਕਰੀਏ। ਫੇਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।